ਨਵੇਂ ਬੰਦੇ ਹੁੰਦੇ ਆ, ਚੱਲ ਜਿਹੜੇ ਤਾਂ ਬਰੀਡਰ ਆ, ਚਵਾਈਆਂ ਕਰਾਉਂਦੇ, ਉਹਨਾਂ ਨੂੰ ਤਾਂ ਯਾਰ ਸਾਰਾ ਕੁਝ ਪਤਾ ਹੀ ਹੁੰਦਾ ਸੇਬੂ, ਉਹਨਾਂ ਨੂੰ ਦੱਸਣ ਦੀ ਹਾਂ ਲੋੜ ਹੀ ਨਹੀਂ, ਕਿਉਂਕਿ ਚਵਾਈ ਵਾਲੇ ਤੂੰ ਗਲਤ ਚੀਜ਼ ਤਾਂ ਪਾ ਨਹੀਂ ਸਕਦਾ।
ਉਹ ਤਾਂ ਅੱਡੋ ਅੱਡ ਫਾਰਮੂਲਾ ਵਰਤ ਰਿਹਾ।
ਚਵਾਈ ਵਾਲੇ ਤੂੰ ਚੀਜ਼ ਉਹੀ ਪਾਵੇਂਗਾ ਜਿਹੜੀ ਚੀਜ਼ ਝੋਟੀ ਮੰਨੂ।
ਹੂੰ
ਜੇ ਤੂੰ ਉਹਨਾਂ ਨੂੰ।
ਹੂੰ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਸੀਗੇ ਫਾਰਮ ਤੇ ਤੇ ਇੱਕ ਆਪਾਂ ਅੱਜ ਕਰਾਉਣੀ ਸੀ ਆ ਝੋਟੀ ਚਵਾਈ ਹੋਣਾ, ਤੇ ਉਹਦਾ ਕਰਕੇ ਥੋੜਾ ਜਿਹਾ ਅੱਜ ਦੇਖਦੇ ਹਾਂ, ਸ਼ਾਇਦ ਹੱਥ ਨੇ ਇਹਨੂੰ ਖਾਲੀ ਵੀ ਕਰਾਂਗੇ, ਦਿਖਾਉਣਾ ਲੈ ਮਿਲ ਤੇ ਕਰਾਉਣੀ ਚਾਹੀਦੀ। ਤੇ ਹੁਣ ਤੁਹਾਨੂੰ ਦਿਖਾਉਣਾ ਵੀ ਤਾਈ ਦਾ ਕਰਕੇ ਉਦੋਂ ਥੋੜਾ ਲੇਟ ਹੋ ਗਈ, ਪਹਿਲਾਂ ਵੀ ਤਿਆਰੀ ਸੀਗੀ ਸਾਡੀ ਚਵਾਈ ਕਰਾਉਣ ਦੀ, ਤੇ ਹੁਣ ਇਹਦਾ ਕਰਕੇ ਹੁਣ ਬਸ ਤਿਆਰੀ ਆ ਦੁਬਾਰੇ। ਅੱਜ ਦੇਖਦੇ ਹਾਂ ਹੱਥ ਨੇ ਕਰਾਵਾਂਗੇ, ਸ਼ਾਇਦ ਖਾਲੀ ਕਰਾਂਗੇ ਇਹਨੂੰ। ਤੇ ਉਹਦਾ ਤੁਹਾਨੂੰ ਦੱਸਦੇ ਹਾਂ ਵੀ ਇਹਦਾ ਥੋੜਾ ਜਿਹਾ ਵੀ ਮੰਨ ਲਾ ਜਦੋਂ ਅਸੀਂ ਡਾਇਟ ਦਵਾਈ ਕਰਾਉਣੀ ਹੁੰਦੀ ਹੈ ਤੇ ਉਦੋਂ ਵੀ ਅਸੀਂ ਇਹਦਾ ਡਾਇਟ ਪਲਾਨ ਕੀ ਰੱਖਦੇ ਹਾਂ। ਤੇ ਆਹ ਹੁਣ ਤੁਹਾਨੂੰ ਇਹਦੇ 'ਚ ਵੀ ਦਿਖਾਉਣਾ ਵੀ ਅਸੀਂ ਕੀ ਕੀ ਐਡ ਕੀਤਾ ਦਾਣੇ 'ਚ। ਦੱਸੋ ਪ੍ਰਧਾਨ, ਇਹਦੇ 'ਚ ਕੀ ਕੁਛ ਆ ਹੁਣ?
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ? ਕਾਇਮ ਹੈ? ਜਿਹੜਾ ਸੇਬੂ ਇਹਦੇ ਚ, ਇਹਦੇ ਤਾਂ ਕੋਈ ਬਾਹਲੀ ਵੱਡੀ ਚੀਜ਼ ਨਹੀਂ।
ਅੱਛਾ।
ਇਹ ਤਾਂ ਜਾਣੀ ਕਿ ਵੀ ਜਦੋਂ ਕੋਈ ਵੀ ਆਪਾਂ ਜਦੋਂ ਚਵਾਈ ਕਰਾਉਣ ਲੱਗ ਗਏ ਨੇ ਹਨਾ ਸੌਂਕਾ ਦੀ, ਪਹਿਲਾਂ ਮੰਮੀ ਤਾਂ ਜਦੋਂ ਮਤਲਬ ਮੰਮੀ ਗੁਜ਼ਰਨ ਤੋਂ ਪਹਿਲਾਂ ਪੂਰੀ ਫੁੱਲ ਤਿਆਰੀ ਸੀ, ਉਦੋਂ ਹੀ ਸਾਡੇ ਇਰਾਦੇ ਸੀ ਵੀ ਅੱਜ ਹੱਥ ਨੂੰ ਖਾਲੀ ਕਰਾਵਾਂਗੇ।
ਹਾਂ ਹਾਂ।
ਮੰਮੀ ਨੇ ਸ਼ੱਕਰ ਸੁੱਕਰ ਭਿਉਂ ਕੇ ਵੀ ਰੱਖੀ ਹੈ ਨਾ, ਵੀ ਚੱਲ ਗਰਮੀ ਆਉਣ ਲੱਗੀ, ਕਈ ਵਾਰੀ ਮਤਲਬ ਪਸ਼ੂ ਸੌ ਦੋ ਸੌ ਗ੍ਰਾਮ ਇੱਧਰ ਉੱਧਰ ਕਰਦੀ ਸੀ, ਕਿਤੇ ਜਾਣੀ ਕਿ ਵੀ ਛੱਬੀ ਤੋਂ ਟੱਪਦੀ ਸੀ ਤੇ ਕਿਤੇ ਪੱਚੀ ਤੇ ਵੀ ਰਹਿ ਜਾਂਦੀ ਸੀ।
ਠੀਕ ਆ। ਠੀਕ ਆ। ਹੂੰ। ਠੀਕ ਆ।
ਤੇ ਬਸ ਉਹ ਮਤਲਬ ਕਰਾਉਣ ਦੇ ਮਾਰੇ ਤੇ ਹੁਣ ਸ਼ੱਕਰ ਸੁੱਕਰ ਵੀ ਭਿਉਣ ਲੱਗ ਗਏ ਸੀ। ਤੇ ਮੰਮੀ ਤੋਂ ਬਾਅਦ ਇਹਦੀ ਜੰਮੀ ਸਮਾਈ ਨਹੀਂ ਹੋਈ। ਸਮਾਈ ਨਾ ਹੋਣ ਤੋਂ ਬਾਅਦ ਤੁਹਾਨੂੰ ਪਤਾ ਹੀ ਹੈ ਫਿਰ ਦੁੱਧ ਦਾ ਯਾਰ ਹਨਾ, ਪਸ਼ੂ ਸਮਾਈ ਦੇ ਸਿਰ ਤੇ ਹੀ ਹੈ।
ਠੀਕ ਆ। ਹੂੰ
ਜਦੋਂ ਸਮਾਈ ਨਾ ਹੋਵੇ ਤੇ ਫਿਰ ਦੁੱਧ ਤਾਂ ਵਧਣ ਦੀ ਥਾਂ ਤੇ ਪਸ਼ੂ ਘਟਦਾ। ਤਾਂ ਹੁਣ ਕੋਸ਼ਿਸ਼ ਇਹੀ ਕਰਾਂਗੇ ਵੀ ਅੱਜ ਜਿਹੜੀ ਸ਼ਾਮ ਤੱਕ ਹੈ ਵੀ ਉਹ ਵੀ ਅੱਜ ਖਾਲੀ ਕਰਕੇ ਹਨਾ, ਵੀ ਇੱਕ ਵਾਰੀ ਜਿਹੜਾ ਆਪਾਂ ਵੀ ਨਾਰਮਲ ਆਪਣੇ ਵਾਲੇ ਪੇਜਾਂ ਤੇ ਵੀ ਚਵਾਈ ਤਾਂ ਊਂ ਵਧੀਆ ਕਰਾਵਾਂਗੇ, ਵੀ ਜਾਣੀ ਕਿ ਇੱਕ ਵਾਰੀ ਚਵਾਈ ਕਰਾ ਦਿੰਦੇ ਆ ਵੀ ਹੁਣ ਹਾਂ ਵੀ ਹੁਣ ਦੁੱਧ ਘਟੀ ਵੀ ਆ ਇਹ, ਵੀ ਐਂ ਹੁੰਦਾ ਵੀ ਚੱਲ ਗਰਮੀ ਵੀ ਆ, ਵੀ ਉਹ ਸਮਾਈ ਨਹੀਂ ਹੋਈ, ਭਾਵਾਂ ਦੀ ਪਸ਼ੂ ਨੂੰ ਆਪਾਂ ਕਹਿੰਦੇ ਨਾ ਬੋਲ ਨਹੀਂ ਸਕਦੇ, ਪਰ ਘਰੇ ਦਾ ਘਰ ਦੇ ਮਾਹੌਲ ਦਾ ਪਸ਼ੂਆਂ ਨੂੰ ਪਤਾ ਹੀ ਹੁੰਦਾ ਹਨਾ।
ਹੂੰ। ਹਾਂ, ਵੀ ਦੁੱਧ ਦੁੱਧ ਦਿਖਾ ਦਈਏ। ਠੀਕ ਆ।
ਤਾਂ ਇਹਦਾ ਕਰਕੇ ਵੀ ਫਰਕ ਪੈ ਗਿਆ। ਹੁਣ ਮੰਨ ਲਾ ਜਿਹੜੀ ਇਹ ਚੀਜ਼ ਹੈ, ਇਹਦੇ ਵਿੱਚ ਤਾਂ ਹੋਰ ਕੰਮ ਕਰਦੇ, ਜਿਵੇਂ ਤੜਕੇ ਤੜਕੇ ਜਿਹੜੀ ਐਕਸਟਰਾ ਫੀਡ ਦੇਣੀ ਹੈ, ਜਿਹੜੀ ਤਾਂ ਫੀਡ ਦੇ ਵਿੱਚ ਆਪਾਂ ਪਾਉਣੇ ਆ, ਉਹ ਤਾਂ ਫੀਡ ਦੇ ਹਾਂ ਉਹ ਤਾਂ ਫੀਡ ਦੇ ਹਾਂ ਚੱਲਦੀ ਚੱਲਦੀ ਆ, ਉਹ ਤਾਂ ਮਤਲਬ ਸੁਬਾਹ ਸ਼ਾਮ ਇਹਨੂੰ ਪੰਜ ਪੰਜ ਕਿਲੋ ਫੀਡ ਪੱਕੀ ਚੱਲਦੀ ਹੈ।
ਉਹਦਾ ਸੁਬਾਹ ਸ਼ਾਮ ਵਾਲੀ ਆ ਕੇ ਕੰਮ। ਠੀਕ ਆ।
ਹੁਣ ਇਸ ਵੇਲੇ ਕੀ ਕਰ ਦਿੰਦੇ, ਜਿਹੜੀ ਇਹਨੂੰ ਭਿਉਣੇ ਆ ਇਹਦੇ 'ਚ ਇੱਕ ਕਿਲੋ ਦਾ ਮਤਲਬ ਬਰੀਕ ਪਈ ਆ ਲੇਟੀ ਕਣਕ ਦੇ, ਦਲੀਆ ਕਹਿ ਦਿੰਦੇ ਕਣਕ ਦਾ, ਇੱਕ ਕਿਲੋ ਦਲੀਆ ਦਲੀਆ ਕਣਕ ਦਾ, ਤਾਂ ਢਾਈ ਸੌ ਗ੍ਰਾਮ ਛੋਲਿਆਂ ਦੀ ਚੂਰੀ ਮੁੱਕ ਗਈ ਸੀ ਤੇ ਹੁਣ ਦੁਬਾਰੇ ਸਟਾਰਟ ਕੀਤੇ, ਉਦੋਂ ਚੂਰੀ ਵੀ ਪਾਉਂਦੇ ਹੁੰਦੇ ਸੀ।
ਹੂੰ। ਕਣਕ ਦੀ। ਠੀਕ ਆ। ਠੀਕ ਆ। ਠੀਕ ਆ।
ਹੁਣ ਦੁਬਾਰੇ ਇਹਦੇ 'ਚ ਮਤਲਬ ਪਾਈਆ ਕੁ ਛੋਲੇ ਹੋ ਜਾਂਦੇ ਆ, ਮਤਲਬ ਬੇਸਣ ਬੇਸਣ ਕਹਿ ਦਿੰਦੇ ਹਾਂ ਹਾਂ ਬੇਸਣ ਕਹਿ ਲਾ, ਪਾਈਆ ਪਾਈਆ ਤੋਂ ਤਿੰਨ ਕੁ ਸੌ ਗ੍ਰਾਮ ਉਹ ਚੀਜ਼ ਪਾਤੀ ਤੇ ਸੱਤ ਸੌ ਗ੍ਰਾਮ ਦੁਬਾਰੇ ਇਹਦੇ ਵਿੱਚ ਹੋਰ ਖਲ ਪਾ ਦੀ, ਜਾਣੀ ਕਿ ਦੋ ਕਿਲੋ ਮਟੀਰੀਅਲ।
ਗ੍ਰਾਈਂਡ ਤਰੇ ਹੋਏ, ਗ੍ਰਾਈਂਡ ਤਰੇ ਹੋਏ। ਠੀਕ ਆ। ਠੀਕ ਆ। ਬੜੇ ਮੈਂ ਦੀ।
ਹਾਂ, ਤਿੰਨ ਸੌ ਗ੍ਰਾਮ ਵਾਲਾ ਛੋਲੇ ਹੋ ਗਏ ਪਿਆ ਵਾ ਬੇਸਣ, ਤੇ ਸੱਤ ਸੌ ਗ੍ਰਾਮ ਹੋ ਗਈ ਬੜੇਵਿਆਂ ਦੀ ਖਲ, ਤੇ ਇੱਕ ਕਿਲੋ ਮਤਲਬ ਹੋ ਗਿਆ ਕਣਕ ਦਾ ਜਿਹੜਾ ਦਲੀਆ।
ਠੀਕ ਆ। ਠੀਕ ਆ। ਦਲੀਆ।
ਹੁਣ ਇਹ ਜਿਵੇਂ ਆਦੇ ਹੁਣ ਝਾਕ ਰੱਖੀ ਵੀ ਹੈ ਇਹਦੀ, ਇਹਨੂੰ ਹਜੇ ਨਹੀਂ ਪਾਉਂਦੇ, ਮਤਲਬ ਹਜੇ ਬਸ ਥੋੜਾ ਜਿਹਾ ਟਾਈਮ ਲੰਘਾ ਕੇ ਮਤਲਬ ਟੋਨੀ ਭਰ ਕੇ, ਜਾਣੀ ਕਿ ਜਿਵੇਂ ਇੱਧਰਲਾ ਕੰਮ ਕੁੰਮ ਹੁਣ ਨਿਬੜ ਗਿਆ ਨਾ, ਤੇ
ਠੀਕ ਆ।
ਮਤਲਬ ਹੁਣ ਪਾਣੀ ਪੂਣੀ ਪਿਆ ਕੇ ਕੇਰਾਂ ਸੈੱਟ ਕਰਕੇ ਬੈਠਣਾ ਸੀ।
ਹਾਂ ਹਾਂ, ਹੁਣ ਇਹ ਬਾਰਾਂ ਵਜੇ ਬਹਿੰਦੇ ਯਾਰ, ਤੇ ਊਂ ਢਾਈ ਕੁ ਵਜੇ ਇਹ ਦੁਬਾਰੇ ਕੰਮ ਕਰਨ ਲੱਗਦੇ। ਤੁਹਾਨੂੰ ਬਾਰਾਂ ਵਜੇ ਇਹਨਾਂ ਨੇ ਇੱਕ ਵਾਰੀ ਬੈਠਣ ਲੱਗਣਾ। ਹੁਣ ਆਹ ਸਮਾਨ ਸਾਰਾ ਤਿਆਰ ਕਰਕੇ ਰੱਖਿਆ ਪਿਆ, ਇਹਨਾਂ ਨੇ ਸਹੀ ਬਾਰਾਂ ਵਜੇ ਪਾ ਦੇਣਾ, ਸਾਢੇ ਗਿਆਰਾਂ ਤੋਂ ਬਾਰਾਂ ਕੁ ਵਜੇ ਦੇ ਵਿੱਚ ਵਿੱਚ ਪਾ ਦਿੰਦੇ ਆ, ਤੇ ਉਦੋਂ ਬਾਅਦ ਫਿਰ ਤਿੰਨ ਵਜੇ ਫਿਰ ਸੰਨਿਆਂ ਦਾ ਟਾਈਮ ਹੋ ਜਾਂਦਾ।
ਉਦੋਂ ਉਹ ਕਰ ਦੇਣਗੇ। ਠੀਕ ਆ। ਠੀਕ ਆ।
ਇਹ ਦਾਣਾ ਹੁਣ ਇਹਨੂੰ ਐਕਸਟਰਾ ਪਾਇਆ, ਠੀਕ ਹੈ।
ਮਤਲਬ ਫੀਡ ਜਿਹੜਾ ਫੀਡ ਪਾਉਣੀ ਉਹ ਅਲੱਗ, ਇਹ ਅਲੱਗ।
ਹਾਂ, ਬਾਕੀ ਇਹਦੀ ਪ੍ਰੋਪਰ ਆਪਾਂ ਢੰਗ ਨਾਲ ਨਹੀਂ ਤੁਹਾਨੂੰ ਡਾਇਟ ਦੱਸ ਸਕਦੇ, ਡਾਇਟ ਸਾਰੀ ਦੱਸਾਂਗੇ, ਪੂਰੀ ਪ੍ਰੋਪਰ ਢੰਗ ਨਾਲ ਦੱਸਾਂਗੇ, ਜਮਾ ਪੂਰਾ ਇਮਾਨਦਾਰੀ ਨਾਲ ਦੱਸਾਂਗੇ ਵੀ ਇਹਨੂੰ ਜਿਹੜੀ ਖਵਾਉਣੇ ਡਾਇਟ ਸਾਰੀ ਕਿੰਨੀ ਹੈ, ਠੀਕ ਹੈ। ਫੀਡ ਬਾਰੇ ਵੀ ਤੁਹਾਨੂੰ ਗੱਲ ਕਰਾਂਗੇ, ਫੀਡ ਦਾ ਫਾਰਮੂਲਾ ਸਾਰਿਆਂ ਨੂੰ ਪਤਾ, ਉਹੀ ਫੀਡ ਹੈ ਤੇ ਨਾਲ ਉਹ ਹੈ। ਹਾਂ, ਜਦੋਂ ਚਵਾਈ ਕਰਾਉਣ ਲੱਗੇ ਉਦੋਂ ਲੈਬ ਚਵਾਈ ਦੇ ਵਿੱਚ ਆਪਣੇ ਕੋਲ ਟਾਈਮ ਹੁੰਦਾ ਹਨਾ, ਉਦੋਂ ਆਪਾਂ ਇਹੀ ਕੰਮਾਂ ਤੇ ਬੋਲਣਾ ਹੁੰਦਾ ਵੀ ਇਹਨੂੰ ਕੀ ਕੀ ਦਿੰਨੇ ਆ।
ਹਾਂ
ਉਹ ਜਦੋਂ ਚਵਾਈ ਕਰਾਉਣੇ ਆ ਤੜਕੇ ਵੀ, ਚਵਾਈ ਤੋਂ ਬਾਅਦ ਜਿਹੜੀ ਚੀਜ਼ ਅਸੀਂ ਦੁੱਧ 'ਚ ਪਾ ਕੇ ਦਿੰਨੇ ਆ ਹਨਾ, ਉਹ ਵੀ ਚੀਜ਼ ਆਪਾਂ ਦੁੱਧ ਦੇ ਵਿੱਚ ਪਾ ਕੇ ਜਿਹੜੀਆਂ ਜਿਹੜੀਆਂ ਚੀਜ਼ਾਂ ਦਿੰਨੇ ਆ ਹਨਾ, ਤਾਂ ਵੀ ਵਿਟਾਮਿਨ ਕਿਹੜੇ ਵਰਤਦੇ ਆ ਆਪਾਂ, ਕਿੰਨੇ ਪਾਉਣੇ ਆ ਹਨਾ, ਨਾਲ ਕੈਲਸ਼ੀਅਮ ਕਿਹੜਾ ਵਰਤਦੇ ਆ, ਕੈਲਸ਼ੀਅਮ ਕਿੰਨਾ ਪਾਉਣੇ ਆ, ਨਾਲ ਭੁੱਖ ਦੀ ਦਵਾਈ ਵਰਤਦੇ ਆ ਹਨਾ, ਕਿੰਨੀ ਪਾਉਣੇ ਆ, ਉਹ ਚੀਜ਼ਾਂ ਹੋ ਜਾਂਦੀਆਂ।
ਹਾਂ ਵੀ ਹੁਣ ਹਾਂ ਵੀ ਜੇ ਹੁਣ ਸਾਰਾ ਕੁਝ ਦੱਸਣ ਲੱਗੇ ਤਾਂ ਵੀਡੀਓ ਬਾਹਲੀ ਲੰਮੀ ਹੋ ਜੂ, ਉਹਦਾ ਕਰਕੇ।
ਹਾਂ ਹਾਂ, ਜੇ ਇਹਦੇ ਤੇ ਲੱਗੇ ਬਾਲੀ, ਉਹ ਨਾਲ ਦੀ ਨਾਲ ਮਤਲਬ ਲੈਬ ਚਵਾਈ ਦੇ ਵਿੱਚ ਆਪਾਂ ਦੱਸਾਂਗੇ ਹਨਾ।
ਠੀਕ ਆ।
ਚੀਜ਼ਾਂ ਦਾ ਕੋਸ਼ਿਸ਼ ਇਹੀ ਕਰੀਦਾ ਵੀ ਚੀਜ਼ ਉਹੀ ਵਰਤ ਗਏ ਤੇ ਜਿਹਦਾ ਸੋਹਣਾ ਰਿਜ਼ਲਟ ਮਿਲੇ, ਤੇ ਆਪਾਂ ਨੂੰ ਅੱਜ ਤੱਕ ਸਹੀ ਹੈ ਜਿਹੜੀ ਵੀ ਚੀਜ਼ ਵਰਤਦੇ ਆ ਰਿਜ਼ਲਟ ਵੀ ਮਿਲਿਆ ਹਨਾ, ਕਿਉਂਕਿ ਆਪਾਂ ਬਸ ਐਂ ਨਹੀਂ ਵੀ ਬਾਲਾ ਵੀ ਜਿਵੇਂ ਆਪਾਂ ਕਹਿ ਲਈਏ ਵੀ ਲੋਕਾਂ ਮਗਰ ਨਹੀਂ ਭੱਜੇ, ਵੀ ਆਪਾਂ ਮਤਲਬ ਮੰਨ ਲਾ ਦੇਖੋ ਵੀ ਹਰ ਇੱਕ ਜਿਹੜੀ ਵੀ ਕੋਈ ਵੀ ਕੰਪਨੀ ਆ, ਕਿਰਾਂ ਅਗਲਾ ਜ਼ੋਰ ਲਾਉਂਦਾ, ਜ਼ੋਰ ਲਾ ਕੇ ਆਪਾਂ ਨੂੰ ਪਤਾ ਹੁੰਦਾ ਵੀ ਯਾਰ ਆਹ ਪ੍ਰੋਡਕਟ ਵਰਤ ਲਏ, ਆਹ ਚੀਜ਼ ਦਾ ਬਹੁਤ ਚੰਗਾ ਰਿਜ਼ਲਟ ਆ, ਤੇ ਫਿਰ ਆਪਾਂ ਉਹ ਚੀਜ਼ਾਂ ਵਰਤਦੇ ਆ, ਭਾਵੇਂ ਦੀ ਕਿਸੇ ਦੀ ਫੀਡ ਹੋਵੇ, ਭਾਵੇਂ ਦੀ ਕੁਛ ਮਰਜ਼ੀ ਹੋਵੇ ਯਾਰ ਹਨਾ।
ਹੂੰ। ਹਾਂ। ਠੀਕ ਆ। ਹੂੰ। ਠੀਕ ਆ।
ਜਿਵੇਂ ਹੁਣ ਆਪਾਂ ਕੈਲਸ਼ੀਅਮ ਉਸ ਤੋਂ ਵਿੱਚ ਲੀਟਰ, ਜਿਵੇਂ ਬਹਿਰਵੇ ਕੰਪਨੀ ਦੇ ਸਾਰੇ ਬਰੀਡਰ ਹੀ ਉਹ ਵਰਤਦੇ ਆ, ਕਿਉਂਕਿ ਉਹ ਤੋਂ ਉਹ ਤੋਂ ਚੰਗਾ ਕਹਿ ਜਾਂਦੇ ਆ ਵੀ ਹੋਰ ਚੰਗਾ ਨਹੀਂ ਹੁੰਦਾ ਹਨਾ, ਉੱਤੋਂ ਦੀ ਨਹੀਂ ਹੁੰਦਾ।
ਉੱਤੋਂ ਦੀ ਤੁਸ ਨਹੀਂ,
ਹਰ ਚੀਜ਼ ਅਲੱਗ-ਅਲੱਗ ਹੁੰਦੀ ਹੈ, ਇਹਦੇ 'ਚ ਇੱਕ ਚੀਜ਼ ਤਾਂ ਹੈ ਨਹੀਂ, ਹਰ ਇੱਕ ਚੀਜ਼ ਆ। ਜੇ ਫੀਡ ਦੀ ਗੱਲ ਕਰੀਏ, ਫੀਡ 'ਚ ਵੀ ਦਸ ਗਿਆਰਾਂ ਆਈਟਮਾਂ ਹੋ ਗਈਆਂ। ਜਦੋਂ ਹੱਥ ਨੇ ਇਹਨਾਂ ਨੂੰ ਗੁੜ ਦਾ ਕਾੜਾ ਮੰਨ ਲਓ, ਭਾਵਾਂ ਦੀ ਤੁਸੀਂ ਮੰਨ ਲਓ ਖੰਡ ਦੇਣੀ ਹੈ, ਅੱਡੋ ਅੱਡ ਚੀਜ਼ਾਂ ਉਹਦੇ 'ਚ ਪੈਂਦੀਆਂ, ਫਿਰ ਉਹ ਚੀਜ਼ਾਂ ਪ੍ਰੋਪਰ ਢੰਗ ਦੇ ਨਾਲ ਹੀ ਦੱਸੀਆਂ ਜਾਂਦੀਆਂ। ਜਿਹੜੇ ਨਵੇਂ ਬੰਦੇ ਹੁੰਦੇ ਆ, ਚੱਲ ਜਿਹੜੇ ਤਾਂ ਬਰੀਡਰ ਚਵਾਈਆਂ ਕਰਾਉਂਦੇ, ਉਹਨਾਂ ਨੂੰ ਤਾਂ ਯਾਰ ਸਾਰਾ ਕੁਝ ਪਤਾ ਹੀ ਹੁੰਦਾ ਸੇਬੂ, ਉਹਨਾਂ ਨੂੰ ਦੱਸਣ ਦੀ ਹਾਂ ਲੋੜ ਹੀ ਨਹੀਂ।
ਉਹ ਤਾਂ ਆਦਾ ਅੱਡੋ ਅੱਡ ਫਾਰਮੂਲਾ ਵਰਤ ਰਿਹਾ।
ਪਰ ਗੱਲ ਇਹ ਹੈ ਵੀ ਜਿਹੜੇ ਆਪਾਂ ਨੂੰ ਦੇਖ ਕੇ ਮੁੰਡੇ ਜਿਹੜੇ ਕੰਮ ਕਰਦੇ ਆ, ਹੁਣ ਤਾਂ ਹਜ਼ਾਰਾਂ ਦੇ ਹਿਸਾਬ ਨਾਲ ਹੋ ਗਏ ਹਨਾ, ਹਰ ਮਹੀਨੇ ਮਤਲਬ ਮੰਨ ਲਾ ਕਿੰਨੇ ਕਿੰਨੇ।
ਹੂੰ।
ਹੁਣ ਇੱਕ ਵੱਡਾ ਫਾਰਮ ਵਿੱਚ ਆਪਣਾ ਨਵੀਂ ਪਾਈ ਜਾਂਦਾ ਤੇ ਗੋਨਿਆਣੇ ਵਾਲਾ, ਤੇ ਉਹਦੇ ਨਾਲ ਲੱਖੀ ਜੰਗਲ ਪਿੰਡ ਆ, ਉੱਥੋਂ ਦਾ ਮੁੰਡਾ, ਤੇ ਨਵੀਂ ਪਾਈ ਜਾਂਦਾ ਹੁਣ ਫਾਰਮ।
ਠੀਕ ਆ। ਠੀਕ ਆ।
ਉਹ ਆਏ ਆ ਜਿਹੜੇ ਬੰਦੇ ਹੁਣ ਆਪਾਂ ਨੂੰ ਦੇਖ ਕੇ ਮਤਲਬ ਫਾਰਮ ਵੀ ਪਾਏ ਆ ਵਿਚਾਰਿਆਂ ਨੇ, ਆਪਾਂ ਨੂੰ ਦੇਖ ਕੇ ਕੰਮ ਸਿੱਖਦੇ ਆ, ਤੇ ਉਹਨਾਂ ਦੀ ਜ਼ਰੂਰਤ ਹੁੰਦੀ ਆ। ਉਹ ਕਹਿੰਦੇ ਆ ਵੀ ਬਾਈ ਬਣ ਕੇ ਜਦੋਂ ਤੂੰ ਕੋਈ ਵੀ ਚੀਜ਼ ਕਰਦਾ ਜਾਂ ਚਵਾਈ ਕਰਾਉਣਾ, ਸਾਨੂੰ ਉਹ ਚੀਜ਼ ਤੂੰ ਦੱਸਿਆ ਕਰ, ਕਿਉਂਕਿ ਚਵਾਈ ਵਾਲੇ ਤੂੰ ਗਲਤ ਚੀਜ਼ ਤਾਂ ਪਾ ਨਹੀਂ ਸਕਦਾ। ਚਵਾਈ ਵਾਲੇ ਤੂੰ ਚੀਜ਼ ਉਹੀ ਪਾਵੇਂਗਾ ਜਿਹੜੀ ਚੀਜ਼ ਝੋਟੀ ਮੰਨੂ।
ਹੂੰ।
ਜੇ ਤੂੰ ਉਹਨਾਂ ਨੂੰ ਗਲਤ ਚੀਜ਼ ਪਾਤੀ ਆਪਾਂ ਚਵਾਈ ਵਾਲੇ ਜਿਹੜੀ ਚੀਜ਼ ਨਹੀਂ ਮੰਨਦੀ ਤਾਂ ਦੁੱਧ ਥੱਲੇ ਵੱਜਦਾ ਹਨਾ, ਉਹਦੇ ਉੱਤੇ ਨਾਲ ਤਾਂ ਸਾਰੇ ਭਰਾਵਾਂ ਦਾ ਵਿਸ਼ਵਾਸ ਬਣ ਜਾਂਦਾ।
ਹੂੰ।
ਨਾਲੇ ਜਿਹਨੇ ਕੋਈ ਮਾੜਾ ਮੋਟਾ ਦੁੱਧ ਲੈਣਾ ਹੁੰਦਾ ਚੰਗੀ ਤਰ੍ਹਾਂ ਤਸੱਲੀ ਨਾਲ, ਨਾਲੇ ਉਹ ਬੰਦਾ ਆਪਦੇ ਹਿਸਾਬ ਦੇ ਨਾਲ ਚਵਾਈ ਕਰਾ ਲੈਂਦਾ ਹਨਾ। ਇਹ ਇਹ ਚੱਕਰ ਹੈ। ਹੁਣ ਜਿਵੇਂ ਕੱਖ ਪੱਠਾ ਹੋ ਗਿਆ ਜਾਂ ਹੋਰ ਹੋ ਗਿਆ, ਤਾਂ ਹੁਣ ਜਮਾ ਇਹਦਾ ਥੋੜੇ ਜਿਹੇ ਅੱਜ ਕੱਖ ਬਚੇ ਵੇ ਆ, ਇਹ ਬਸ ਇਹਨਾਂ ਨੂੰ ਚੁਕਾ ਦਿੰਦੇ ਆ। ਇਹ ਚੁਕਾ ਕੇ ਪਵਨ।
ਮਤਲਬ ਠੀਕ ਆ ਜੀ, ਧੰਨਵਾਦ ਸਾਰਿਆਂ ਦਾ ਨਾ। ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ ਤੇ ਦੱਸਿਓ ਆ ਜਿਹੜੇ ਦੋ ਅਸੀਂ ਨੁਕਤੇ ਪੁੱਛਿਆ ਵੀ ਇਹਨਾਂ ਦਾ ਕੀ ਹਾਲਤ ਰਹੀ ਹੈ ਨਾ। ਤਾਂ ਧੰਨਵਾਦ ਜੀ।